ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ। ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਪੂਰੇ ਪੰਜਾਬ ਦੇ ਵਿੱਚ ਅੱਜ ਸਰਕਾਰੀ ਬੱਸਾਂ ਦੀ ਹੜਤਾਲ ਕੀਤੀ ਗਈ ਹੈ। ਚੱਕਾ ਜਾਮ ਕਰਕੇ ਧਰਨੇ ਲਗਾਏ ਗਏ ਨੇ। ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਗੱਲ ਕਰੀਏ ਫਿਰੋਜ਼ਪੁਰ ਦੀ ਤਾਂ ਫਿਰੋਜ਼ਪੁਰ ਦੇ ਵਿੱਚ ਵੀ ਅੱਜ ਸਰਕਾਰੀ ਮੁਲਾਜ਼ਮਾਂ ਦੇ ਵੱਲੋਂ ਬੱਸ ਸਟੈਂਡ ਦੇ ਉੱਪਰ ਚੱਕਾ ਜਾਮ ਕਰਕੇ ਧਰਨਾ ਲਗਾ ਦਿੱਤਾ ਗਿਆ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਮੌਕੇ ਆਗੂਆਂ ਨਾਲ ਗੱਲਬਾਤ ਕੀਤੀ ਗਈ ਹੈ। ਉਹਨਾਂ ਦੱਸਿਆ ਕਿ ਸਰਕਾਰ ਉਹਨਾਂ ਦੀਆਂ ਮੰਗਾਂ ਨਹੀਂ ਮੰਨ ਰਹੀ ਹੈ, ਜਿਸ ਨੂੰ ਲੈ ਕੇ ਉਹਨਾਂ ਦੇ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਹੁਣ ਪ੍ਰਸ਼ਾਸਨ ਦੇ ਵੱਲੋਂ ਉਹਨਾਂ ਦੇ ਜਥੇਬੰਦੀ ਦੇ ਕਈ ਆਗੂਆਂ ਨੂੰ ਜਿਹੜਾ ਹੈ ਨਜ਼ਰਬੰਦ ਕਰ ਦਿੱਤਾ ਗਿਆ ਹੈ ਤੇ ਪੰਜਾਬ ਸਰਕਾਰ ਦੇ ਖਿਲਾਫ ਜਿਹੜੀ ਹੈ ਇਸ ਨੂੰ ਰੋ- ਇਸ ਰੋਸ ਦੇ ਵਜੋਂ ਪੰਜਾਬ ਸਰਕਾਰ ਖਿਲਾਫ ਜੰਮ ਕੇ ਜਿਹੜੀ ਹੈ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਤਸਵੀਰਾਂ ਦਿਖਾ ਰਹੇ ਹਾਂ ਫਿਰੋਜ਼ਪੁਰ ਸ਼ਹਿਰ ਦੇ ਬੱਸ ਸਟੈਂਡ ਦੀਆਂ ਨੇ, ਜਿੱਥੇ ਕਿ ਸਰਕਾਰੀ ਅ, ਬਲਾ- ਬੱਸ ਮੁਲਾਜ਼ਮਾਂ ਦੇ ਵੱਲੋਂ ਜਿਹੜੀ ਹੈ ਇਹ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਇਸ ਮੌਕੇ ਜਥੇਬੰਦੀ ਦੇ ਆਗੂ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਉਹਨਾਂ ਦਾ ਕਹਿਣਾ ਹੈ।
ਧਰਨਾ ਹੈਗਾ, ਕੀ ਕਾਰਨ ਹੈਗਾ ਵੀ ਪੁਲਿਸ ਤੇ ਤੁਹਾਡੇ ਪ੍ਰਸ਼ਾਸਨ ਦੇ ਸਰਕਾਰਾਂ ਦੇ ਵਿੱਚ ਠਣੀ ਹੋਈ ਹੈ?
ਸਰ, ਅੱਜ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਿਆ ਜਾਣਾ ਸੀ। ਸਾਡੇ ਵੱਲੋਂ ਕਾਲ ਸੀ ਕਿ ਪਹਿਲਾਂ ਗੇਟ ਰੈਲੀਆਂ ਕੀਤੀਆਂ ਜਾਣਗੀਆਂ ਦਸ ਤੋਂ ਬਾਰਾਂ ਵਜੇ ਤੱਕ, ਉਸ ਤੋਂ ਬਾਅਦ ਇੱਕ ਵਜੇ ਤੋਂ ਜਿਹੜਾ ਸਾਡਾ ਬੱਸਾਂ ਦਾ ਬੰਦ ਕਰਨ ਦਾ ਪ੍ਰੋਗਰਾਮ ਸੀ। ਪਰ ਪ੍ਰਸ਼ਾਸਨ ਪ੍ਰਸ਼ਾਸਨ ਦੀ ਧੱਕੇਸ਼ਾਹੀ ਜਾਂ ਸਰਕਾਰ ਦੀ ਇਹਨਾਂ ਸਾਡੇ ਵੱਖ-ਵੱਖ ਡਿਪੂਆਂ ਤੋਂ ਜਿਹੜੇ ਜਿਹੜੇ ਆਗੂ ਸੀ ਉਹਨਾਂ ਨੂੰ ਘਰਾਂ 'ਚ ਡਿਟੇਨ ਕਰਤਾ ਜਾਂ ਉਹਨਾਂ ਨੂੰ ਅਰੈਸਟ ਕਰਕੇ ਲੈ ਗਏ, ਜਿਹਦੇ ਰੋਸ ਵਜੋਂ ਜਿਹੜਾ ਕੰਮ ਇੱਕ ਵਜੇ ਹੋਣਾ ਸੀ ਉਹ ਸਾਢੇ ਪੰਜ ਵਜੇ ਇਹਨਾਂ ਬੱਸ ਸਟੈਂਡ ਬੰਦ ਕਰਾਏ ਪੂਰੇ ਪੰਜਾਬ ਦੇ ਵਿੱਚ। ਹੁਣ ਵੀ ਪ੍ਰਸ਼ਾਸਨ ਵੱਲੋਂ ਲਗਾਤਾਰ ਧੱਕੇਸ਼ਾਹੀਆਂ ਕੀਤੀਆਂ ਜਾ ਰਹੀਆਂ, ਕਿਉਂਕਿ ਸਾਡੀ ਮੰਗ ਕੱਲਾ ਜਿਹੜਾ ਮਹਿਕਮੇ ਨੂੰ ਨਿੱਜੀਕਰਨ ਕਰਨ ਜਾ ਰਹੀ ਸਰਕਾਰ, ਕਿਲੋਮੀਟਰ ਬੱਸਾਂ ਲੈ ਕੇ ਆ ਰਹੀ ਹੈ। ਅਸੀਂ ਦੱਸ ਚੁੱਕੇ ਹਾਂ ਮਹਿਕਮੇ ਦੇ ਅਧਿਕਾਰੀਆਂ ਨੂੰ ਕਿ ਕਿੰਨਾ ਘਾਟਾ ਪਾਵੇਗੀ ਪੰਜਾਂ ਸਾਲਾਂ ਦੇ ਵਿੱਚ। ਇੱਕ ਸੌ ਪੱਚੀ ਕਰੋੜ ਰੁਪਈਆ ਜਿਹੜਾ, ਇੱਕ ਕਰੋੜ ਪੱਚੀ ਲੱਖ ਰੁਪਈਆ ਜਿਹੜਾ ਮਹਿਕਮੇ ਦਾ ਜਿਹੜਾ ਮਾਲਕ ਲੈ ਜਾਏਗਾ ਕਿਲੋਮੀਟਰ ਬੱਸਾਂ ਦਾ, ਤੇ ਉਸ ਤੋਂ ਬਾਅਦ ਉਹ ਬੱਸ ਵੀ ਲੈ ਜਾਏਗਾ। ਜੇਕਰ ਬੱਸ ਮਹਿਕਮੇ ਦੇ ਵਿੱਚ ਪਾਈ ਜਾਂਦੀ ਹੈ ਪਨ ਬੱਸ, ਉਹ ਪੈਂਤੀ ਤੋਂ ਚਾਲੀ ਲੱਖ ਰੁਪਏ ਚ ਪਊਗੀ ਤੇ ਚਾਹੇ ਪੰਦਰਾਂ ਸਾਲ ਜਿਹੜੀ ਉਹ ਸੇਵਾ ਮੁਹੱਈਆ ਕਰਾਏਗੀ ਪੰਜਾਬ ਦੀ ਜਨਤਾ ਨੂੰ। ਪਰ ਫਿਰ ਵੀ ਜਿਹੜੇ ਸਾਡਾ ਟਰਾਂਸਪੋਰਟ ਮੰਤਰੀ ਜਾਂ ਸਾਡੇ ਉੱਪਰਲੇ ਅਧਿਕਾਰੀ ਹੈ, ਉਹ ਬੇਜਿੱਦ ਨੇ ਕਿ ਕਾਰਪੋਰੇਟ ਘਰਾਣਿਆਂ ਨੂੰ ਜਾਂ ਵੱਡੇ ਲੋਕਾਂ ਨੂੰ ਲੁੱਟ ਕਰਾਉਣੀ ਹੈ ਤੇ ਮਹਿਕਮੇ ਦਾ ਨਿੱਜੀਕਰਨ ਕਰਨਾ। ਉਹਦੇ ਵਿਰੋਧ ਵਜੋਂ ਅੱਜ ਅਸੀਂ ਇੱਥੇ ਦਰੀਆਂ ਤੇ ਬੈਠੇ ਹਾਂ। ਜਿੰਨਾ ਚਿਰ ਪ੍ਰਸ਼ਾਸਨ ਸਾਡੇ ਡਿਟੇਨ ਕੀਤੇ ਸਾਥੀਆਂ ਨੂੰ ਨਹੀਂ ਰਿਹਾ ਕਰਦਾ ਜਾਂ ਕੋਈ ਨਹੀਂ ਕਰਦਾ, ਓਨਾ ਚਿਰ ਇਹ ਬੱਸ ਸਟੈਂਡ ਬੰਦ ਰਹਿਣਗੇ। ਜਿਹੜੀ ਸਾਡੀ ਅਗਲੀ ਕਾਲ ਹੈ, ਜਿਵੇਂ ਵੀ ਜਥੇਬੰਦੀ ਸਾਨੂੰ ਦੇਊਗੀ, ਅਸੀਂ ਤਿਆਰ ਰਵਾਂਗੇ।
ਅੱਜ ਸਾਰਾ ਦਿਨ ਬੰਦ ਰਹਿਣਗੇ?
ਵੇਖੋ ਜੀ, ਕਿਲੋਮੀਟਰ ਬੱਸਾਂ ਦਾ ਟੈਂਡਰ ਰੱਦ ਕਰ ਦੇਣ, ਜਿਹੜੇ ਸਾਡੇ ਸਾਡੇ ਬੜੇ ਆ ਉਹ ਛੱਡ ਦੇਣ। ਸਾਡਾ ਦਿਲ ਨਹੀਂ ਕਰਦਾ ਕਿ ਪੰਜਾਬ ਦੀ ਜਨਤਾ ਨੂੰ ਖਰਾਬ ਕਰੀਏ। ਇੱਕ ਇੱਕ ਮਿੰਟ ਲਈ ਅਸੀਂ ਪ੍ਰਾਈਵੇਟ ਨਾਲ ਲੜਦੇ ਹਾਂ। ਅੱਜ ਅਸੀਂ ਆਪਣਾ ਸਾਰੇ ਸਟੀਅਰਿੰਗ, ਸਾਰੀਆਂ ਬੱਸਾਂ ਬੰਦ ਕਰਕੇ ਬੈਠੇ ਹਾਂ। ਇਹ ਨਾਕਾਮੀ ਇਹਦੇ 'ਚ ਪੰਜਾਬ ਸਰਕਾਰ ਦੀ ਹੈ, ਪੰਜਾਬ ਦੇ ਜਿਹੜਾ ਸਾਡੇ ਮਹਿਕਮੇ ਦੇ ਉੱਚ ਅਧਿਕਾਰੀ ਉਹਨਾਂ ਦੀ। ਜੇਕਰ ਉਹ ਟੈਂਡਰ ਨੂੰ ਰੱਦ ਕਰਦੇ ਆ ਜਾਂ ਜਿਹੜੇ ਸਾਥੀ ਧੱਕੇਸ਼ਾਹੀਆਂ ਕੀਤੀਆਂ ਉਹਨਾਂ ਨੂੰ ਨਹੀਂ ਛੱਡਦੇ ਤੇ ਹੁਕਮ। ਤਿੰਨ ਦਿਨ ਪਹਿਲਾਂ ਸ਼੍ਰੀ ਅਨੰਦਪੁਰ ਸਾਹਿਬ ਇਹ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਗੁਰਪੁਰਬ ਮਨਾ ਕੇ ਹਟਿਆ। ਤਿੰਨ ਦਿਨ ਇਹਨਾਂ ਸਾਡੇ ਸਾਥੀਆਂ ਨੂੰ ਸੂਲੀ ਟੰਗੀ ਰੱਖਿਆ। ਸਾਡੇ ਸਾਥੀ ਅਨੰਦਪੁਰ ਸਾਹਿਬ ਜਾਂਦੇ ਸੀ, ਉੱਥੋਂ ਦੋ ਵਜੇ ਆਉਂਦੇ ਸੀ, ਤੜਕੇ ਚਾਰ ਵਜੇ ਫਿਰ ਬੱਸਾਂ ਭਰ ਕੇ ਅਨੰਦਪੁਰ ਸਾਹਿਬ ਨੂੰ ਤੁਰ ਪੈਂਦੇ ਸੀ। ਇਹਨਾਂ ਇੰਨੀਆਂ ਧੱਕੇਸ਼ਾਹੀਆਂ, ਇੰਨੀ ਹਰਾਸਮੈਂਟ ਕੀਤੀ, ਉਹਦਾ ਸਿਲਸਿਲਾ ਅੱਜ ਮਿਲਿਆ ਕਿ ਸਰਕਾਰ ਦੀ ਅਸੀਂ ਉੱਥੇ ਜਿਹੜੇ ਕਹਿਣ ਤੇ ਬੱਸਾਂ ਲੈ ਕੇ ਗਏ, ਉੱਥੇ ਪੰਜਾਬ ਦੀ ਜਨਤਾ ਨੂੰ ਲੈ ਕੇ ਗਏ, ਪਰ ਇੱਕ ਦਿਨ ਬਾਅਦ ਹੀ ਪੁਲਿਸ ਪ੍ਰਸ਼ਾਸਨ ਜਾਂ ਜਿਹੜੀ ਸਰਕਾਰ ਹੈ ਉਹ ਸਾਡੇ ਤੇ ਕੁਹਾੜੇ ਲੈ ਕੇ ਆ ਰਹੀ ਹੈ ਕਿ ਸਾਨੂੰ ਗ੍ਰਿਫਤਾਰ ਕਰ ਰਹੀ ਹੈ, ਸਾਨੂੰ ਘਰਾਂ 'ਚ ਡਿਟੇਨ ਕਰ ਰਹੀ ਹੈ। ਸਾਨੂੰ ਜਿਹੜੇ ਸ਼ਾਂਤੀਪੂਰਵਕ ਜਿਹੜਾ ਸ਼ਾਂਤੀਪੂਰਨ ਜਿਹੜਾ ਅਸੀਂ ਪ੍ਰੋਟੈਸਟ ਕਰਨਾ, ਉਹ ਵੀ ਸਾਨੂੰ ਕਰਨ ਨਹੀਂ ਦਿੱਤਾ ਜਾ ਰਿਹਾ।
ਹੁਣ ਜਿਹੜੀ- ਜਿਹੜੇ ਕੱਚੇ ਮੁਲਾਜ਼ਮਾਂ ਦੀ ਸਟ੍ਰਾਈਕ ਹੈਗੇ ਜਾਂ ਪੂਰੇ ਜਿਹੜੇ ਆ ਵੀ ਮੁਲਾਜ਼ਮ ਜਿਹੜੇ ਹੈਗੇ ਜਥੇਬੰਦੀਆਂ, ਉਹ ਸਾਰੇ ਹੜਤਾਲ ਤੇ ਆ?
ਪੂਰੇ ਹੜਤਾਲ ਤੇ ਜੀ। ਇਹਦੇ ਸਾਡੀਆਂ ਹੋਰ ਵੀ ਭਰਾਤਰੀ ਜਥੇਬੰਦੀਆਂ ਜਿਹੜੀਆਂ ਵੱਖ-ਵੱਖ ਜ਼ਿਲ੍ਹਿਆਂ ਤੋਂ ਆ ਰਹੀਆਂ, ਵੱਖ-ਵੱਖ ਜਿਹੜੇ ਸਾਡੇ ਧਰਨੇ ਵਾਲੇ ਥਾਂ ਤੇ ਸ਼ਾਮਲ ਹੋ ਰਹੀਆਂ, ਜਿਹੜੀਆਂ ਕੋਈ ਵੀ ਜਿਹੜੇ ਮਹਿਕਮਿਆਂ ਦਾ ਜਾਂ ਪੰਜਾਬ ਦੇ ਲਈ ਜਿਹੜੇ ਸੰਜੀਦਾ ਨੇ, ਉਹ ਸਾਡੇ ਵਿੱਚ ਸ਼ਾਮਲ ਹੋ ਰਹੇ ਨੇ।